ਕਈ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪੁੱਜਿਆ ਤੇ ਇੱਥੇ ਵਾਹਿਗੁਰੂ ਦੇ ਦਰਸ਼ਨ ਦੀਦਾਰੇ ਕਰਕੇ ਖੁਦ ਨੂੰ ਵਡਭਾਗਾ ਮਹਿਸੂਸ ਕਰ ਰਿਹਾ ਹੈ। ਇਹ ਗੁਰੂ ਸਿੱਖ ਵੀਰ ਹੈ ਵਕੀਲ ਸਿੰਘ, ਜੋ ਬਾਜਪੁਰ ਉੱਤਰਾਖੰਡ ਤੋਂ ਆਇਆ ਹੈ, ਯਾਨੀ ਕਿ ਪੰਜ ਸੌ ਤੋਂ ਵੱਧ ਕਿਲੋਮੀਟਰ ਦਾ ਸਫ਼ਰ WheelChair ਉੱਤੇ ਹੀ ਤੈਅ ਕੀਤਾ ਗਿਆ ਤੇ ਆਖਿਰ ਚੌਦਾਂ ਦਿਨਾਂ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਇਹ ਵੀਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਇਆ, ਜਿਸ ਦੀ ਖੁਸ਼ੀ ਇਸ ਦੇ ਚਿਹਰੇ ਉੱਤੇ ਸਾਫ਼ ਝਲਕਦੀ ਨਜ਼ਰ ਆਈ। ਦੱਸ ਦਈਏ ਕਿ ਵਕੀਲ ਸਿੰਘ ਇੱਕੀ ਤਰੀਕ ਨੂੰ ਬਾਜਪੁਰ ਉੱਤਰਾਖੰਡ ਤੋਂ ਰਵਾਨਾ ਹੋਇਆ ਸੀ। ਚੌਦਾਂ ਦਿਨਾਂ ਬਾਅਦ Sri Darbar Sahib ਵਿਖੇ ਪਹੁੰਚਿਆ, ਜਿੱਥੇ ਵਕੀਲ ਸਿੰਘ ਨੂੰ ਅਜਿਹੀ ਹਾਲਤ ਵਿੱਚ ਵੇਖ ਗੁਰੂ ਪ੍ਰਤੀ ਪਿਆਰ ਤੇ ਆਸਥਾ ਵੇਖ ਕੇ ਹਰ